A P twenty-four channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਾਜ਼ਾ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੰਚਾਇਤੀ ਚੋਣਾਂ ਫਤਿਹਗੜ੍ਹ ਸਾਹਿਬ, ਸਰਪੰਚਾਂ ਲਈ ਇੱਕ ਸੌ ਛਿਆਨਵੇਂ ਤੇ ਪੰਚਾਂ ਲਈ ਚਾਰ ਸੌ ਚੌਦਾਂ ਨਾਮਜ਼ਦਗੀਆਂ ਦਾਖਲ। ਜ਼ਿਲ੍ਹੇ ਵਿੱਚ ਕੁੱਲ ਚਾਰ ਸੌ ਉਨੱਤੀ ਗ੍ਰਾਮ ਪੰਚਾਇਤਾਂ। ਪੰਚਾਇਤੀ ਚੋਣਾਂ ਸੰਬੰਧੀ ਜ਼ਿਲ੍ਹੇ ਵਿੱਚ ਚਾਰ ਸੌ ਉਨੱਤੀ ਪੰਚਾਇਤਾਂ ਬਾਬਤ ਹੁਣ ਤੱਕ ਸਰਪੰਚਾਂ ਲਈ ਇੱਕ ਸੌ ਛਿਆਨਵੇਂ ਅਤੇ ਪੰਚਾਂ ਲਈ ਚਾਰ ਸੌ ਚੌਦਾਂ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਹਨ। ਇਹ ਜਾਣਕਾਰੀ ਸਾਂਝੀ ਕਰਦਿਆਂ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਦੱਸਿਆ ਕਿ ਬਲਾਕ ਸਰਹਿੰਦ ਵਿੱਚ ਪੰਚਾਇਤਾਂ ਦੀ ਗਿਣਤੀ ਅਠਾਨਵੇਂ, ਬਸੀ ਪਠਾਣਾ ਵਿੱਚ ਅਠੱਤਰ, ਅਮਲੋ ਵਿੱਚ ਪਚਾਨਵੇਂ, ਖਮਾਣੋ ਵਿੱਚ ਬਹੱਤਰ ਅਤੇ ਬਲਾਕ ਖੇੜਾ ਵਿੱਚ ਛਿਆਸੀ ਗ੍ਰਾਮ ਪੰਚਾਇਤਾਂ ਹਨ। ਹੁਣ ਤੱਕ ਬਲਾਕ ਸਰਹਿੰਦ ਵਿੱਚ ਸਰਪੰਚਾਂ ਲਈ ਉਨਤਾਲੀ ਅਤੇ ਪੰਚਾਂ ਲਈ ਇੱਕ ਸੌ ਤਿੰਨ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਹਨ। ਬੱਸੀ ਪਠਾਣਾ ਵਿੱਚ ਸਰਪੰਚਾਂ ਲਈ ਸੈਂਤੀ ਅਤੇ ਪੰਚਾਂ ਲਈ ਛਿਆਹਠ, ਬਲਾਕ ਅਮਲੋ ਵਿੱਚ ਸਰਪੰਚਾਂ ਲਈ ਵੀਹ ਤੇ ਪੰਚਾਂ ਲਈ ਚੁਰੰਜਾ, ਬਲਾਕ ਖਮਾਣੋ ਵਿੱਚ ਸਰਪੰਚਾਂ ਲਈ ਅਠੱਤਰ ਅਤੇ ਪੰਚਾਂ ਲਈ ਇੱਕ ਸੌ ਉਣੰਜਾ ਅਤੇ ਬਲਾਕ ਖੇੜਾ ਵਿੱਚ ਸਰਪੰਚਾਂ ਲਈ ਬਾਈ ਤੇ ਪੰਚਾਂ ਲਈ ਬਤਾਲੀ ਨਾਮਜ਼ਦਗੀਆਂ ਦਾਖਲ ਕੀਤੀਆਂ ਗਈਆਂ ਹਨ।